ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਸ਼ੇਸ਼ਨਾਗ ਜੀ ਦੀ ਕਥਾ, ਜਿਸ ਦਾ ਜ਼ਿਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚੌਥੇ ਅਤੇ ਪੰਜਵੇਂ ਪਾਤਸ਼ਾਹ ਜੀ ਨੇ ਵੀ ਕਰਿਆ ਹੈ। ਜਦ ਅਕਾਲ ਪੁਰਖ ਪਰਮਾਤਮਾ ਜੀ ਨੇ ਇਸ ਧਰਤੀ ਦੀ ਰਚਨਾ ਕਰ ਲਈ ਤਾਂ ਸ਼ੇਸ਼ਨਾਗ ਜੀ ਨੂੰ ਹੁਕਮ ਹੋਇਆ, ਤੂੰ ਇਸ ਧਰਤੀ ਨੂੰ ਆਪਣੇ ਸਿਰ ਉੱਤੇ ਚੱਕ ਲੈ ਤਾਂ ਕਿ ਇਹ ਪਾਣੀ ਵਿੱਚ ਨਸ਼ਟ ਨਾ ਹੋ ਜਾਵੇ। ਅਨੰਤ ਨੇ ਅਰਜ਼ ਕੀਤੀ, ਪ੍ਰਭੂ, ਮੈਂ ਇਹ ਚੱਕ ਤਾਂ ਲੈਂਦਾ ਹਾਂ, ਪਰ ਇਹ ਮੈਂ ਕਿੰਨਾ ਚਿਰ ਚੁੱਕੀ ਰੱਖਾਂਗਾ? ਕੀ ਇਹ ਹਮੇਸ਼ਾ ਹੀ ਮੇਰੇ ਸਿਰ ਉੱਤੇ ਟਿਕੀ ਰਹੇਗੀ ਜਾਂ ਕਿਸੇ ਦਿਨ ਇਹ ਮੇਰੇ ਸਿਰ ਤੋਂ ਉਤਰ ਕੇ ਕਿਸੇ ਹੋਰ ਦੇ ਸਿਰ ਉੱਤੇ ਜਾ ਕੇ ਟਿਕੇਗੀ? ਨਿਰੰਕਾਰ ਜੀ ਦਾ ਹੁਕਮ ਹੋਇਆ, ਜਿੰਨਾ ਸਮਾਂ ਤੂੰ ਚੁੱਕ ਸਕਦਾ ਹੈ ਤੂੰ ਚੁੱਕ ਲੈ ਅਤੇ ਜਦ ਉਹ ਤੇਰਾ ਸਮਾਂ ਬੀਤ ਜਾਏਗਾ ਫਿਰ ਇਹ ਕਿਸੇ ਹੋਰ ਦੇ ਸਿਰ ਉੱਤੇ ਚੁਕਾ ਦਿੱਤੀ ਜਾਵੇਗੀ। ਸ਼ੇਸ਼ਨਾਗ ਜੀ ਨੇ ਵਿਚਾਰ ਕੀਤੀ, ਕੋਈ ਅਜਿਹੀ ਚਾਲ ਖੇਡੀਏ ਜਿਸ ਕਰਕੇ ਮੈਨੂੰ ਬਿਲਕੁਲ ਹੀ ਥੋੜ੍ਹਾ ਸਮਾਂ ਚੁੱਕਣੀ ਪਵੇ। ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਇਹ ਤ੍ਰਿਧਾ ਮੂਰਤੀ ਆਦਿ ਦੇਵ ਕਹਾਉਂਦੀ ਹੈ। ਉਹਨਾਂ ਵਿੱਚੋਂ ਕਿਸੇ ਇੱਕ ਨੂੰ ਜਾਂ ਤਿੰਨਾਂ ਨੂੰ ਹੀ ਬਹੁਤਾ ਸਮਾਂ ਚੁੱਕਣੀ ਪਵੇ। ਇਹ ਵਿਚਾਰ ਕਰਕੇ ਸ਼ੇਸ਼ਨਾਗ ਜੀ ਨੇ ਬੇਨਤੀ ਕੀਤੀ, ਪ੍ਰਭੂ, ਇਹ ਸ਼ਰਤ ਰੱਖੀ ਜਾਵੇ ਕਿ ਜਦ ਤੇਰੇ ਨਾਮਾਂ ਦਾ ਅੰਤ ਮੈਂ ਪਾ ਲਵਾਂ ਤਾਂ ਮੈਂ ਧਰਤੀ ਉਤਾਰ ਦੇਵਾਂ, ਹੋਰ ਕੋਈ ਦੂਜਾ ਚੱਕ ਲਵੇ, ਫਿਰ ਉਹ ਤੇਰੇ ਨਾਵਾਂ ਨੂੰ ਜਪਣ ਲੱਗ ਪਵੇ। ਫਿਰ ਜਦ ਉਹ ਨਾਵਾਂ ਦਾ ਅੰਤ ਕਰ ਲਵੇ ਤਾਂ ਉਹ ਧਰਤੀ ਛੱਡ ਦੇਵੇ ਤੇ ਚੌਥਾ ਚੁੱਕ ਲਵੇ। ਇਸ ਤਰ੍ਹਾਂ ਦੀ ਸ਼ਰਤ ਠਹਿਰਾ ਕੇ ਸ਼ੇਸ਼ਨਾਗ ਜੀ ਨੇ ਧਰਤੀ ਚੁੱਕ ਲਈ ਅਤੇ ਉਹ ਪ੍ਰਭੂ ਦੇ ਨਾਵਾਂ ਦਾ ਸਿਮਰਨ ਕਰਨ ਲੱਗਾ। ਉਸ ਨੇ ਆਪਣੇ ਹਰੇਕ ਮੂੰਹ ਤੋਂ ਪਹਿਲੀ ਵਾਰੀ ਜੋ ਨਾਮ ਉਚਾਰਨ ਕੀਤਾ, ਉਹ ਵਿਸ਼ਨੂੰ ਸਹਸਰਨਾਮ ਜਗਤ ਉੱਤੇ ਪ੍ਰਸਿੱਧ ਹੋ ਗਿਆ। ਤਾਂ ਫਿਰ ਪ੍ਰਭੂ ਨੇ ਆਪਣੇ ਨਾਵਾਂ ਦੀ ਰੋਸ਼ਨੀ ਉਸ ਦੇ ਦਿਮਾਗ ਵਿੱਚ ਕਰ ਦਿੱਤੀ, ਜਿਸ ਤੋਂ ਉਸ ਨੂੰ ਨਿਸ਼ਚਾ ਹੋ ਗਿਆ ਕਿ ਇਹਨਾਂ ਨਾਵਾਂ ਦਾ ਅੰਤ ਮੈਂ ਕਰੋੜਾਂ ਜਨਮਾਂ ਵੀ ਨਹੀਂ ਪਾ ਸਕਦਾ। ਇਸ ਲਈ ਉਹ ਨਾਵਾਂ ਦੇ ਅੰਤ ਪਾਉਣ ਦੇ ਖਿਆਲ ਨੂੰ ਛੱਡ ਕੇ ਕੇਵਲ ਬੇਅੰਤ ਬੇਅੰਤ ਕੋ ਕਰੰਤ ਪਾਠ ਪੇਖੀਐ। ਤਦੇ ਹੀ ਸਤਿਗੁਰੂ ਜੀ ਨੇ ਫਰਮਾਇਆ ਹੈ, ਹਰ ਜਪਤਿਆ ਅੰਤ ਨਾ ਪਾਵੇਗੋ।
ਪੰਜਵੇਂ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ ਹੈ, ਸਹਸ ਫਨੀ ਜਪਿਓ ਸੇਸਨਾਗੈ, ਹਰ ਜਪਤਿਆਂ ਅੰਤ ਨ ਪਾਵੈਗੋ। ਤੂੰ ਅਥਾਹ ਅੰਤ ਅਗੰਮ ਅਗੰਮ ਹੈ, ਮਤ ਗੁਰਮਤਿ ਮਨ ਠਹਿਰਾਵੇਗੋ। ਅਤੇ ਚੌਥੇ ਪਾਤਸ਼ਾਹ ਜੀ ਨੇ ਵੀ ਆਪਣੀ ਬਾਣੀ ਦੇ ਵਿੱਚ ਉਚਾਰਨ ਕਰਿਆ ਹੈ, ਏਕ ਜੀ ਗੁਣ ਕਵਨ ਵਖਾਨੈ, ਸਹਸ ਫਨੀ ਸੇਖ ਅੰਤ ਨ ਜਾਣੈ। ਨਵ ਧਨ ਨਾਮ ਜਪੈ ਦਿਨ ਰਾਤੀ, ਏਕ ਗੁਣ ਨਾਹੀ ਪ੍ਰਭ ਕਹਿ ਸੰਗਾ। ਭੁੱਲ ਚੁੱਕ ਦੀ ਖਿਮਾ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।